ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਗਤ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਖਾਲਸਾ ਜੀ, ਸਤਿਗੁਰੂ ਜੀ ਦੀ ਸ਼ਰਨ ਸ਼ਰਨ ਵਿੱਚ ਰਹਿੰਦਿਆਂ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ। ਸਤਿਗੁਰੂ ਦੀਨ ਦੁਨੀ ਦੇ ਮਾਲਕ ਦੇ ਚਰਨ ਸ਼ਰਨ ਵਿੱਚ ਖਾਲਸਾ ਜੀ ਰਹੀਏ, ਕਿਉਂਕਿ ਇਸ ਸੰਸਾਰ ਤੋਂ ਜੇ ਪਾਰ ਉਤਾਰਨਾ ਚਾਹੁੰਦੇ ਹਾਂ, ਜੇ ਚਾਹੁੰਦੇ ਹਾਂ ਕਿ ਭਾਈ ਸਾਡਾ ਕਿਸੇ ਪ੍ਰਕਾਰ ਹੀਲਾ ਹੋ ਜਾਵੇ, ਅਸੀਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਜਾਈਏ, ਇਹ ਸੰਸਾਰ ਦੇ ਜੰਜਾਲਾਂ ਤੋਂ ਮੁਕਤ ਹੋ ਜਾਈਏ, ਤੇ ਫਿਰ ਖਾਲਸਾ ਜੀ ਵਾਹਿਗੁਰੂ ਜੀ ਦੀ ਚਰਨ ਸ਼ਰਨ ਵਿੱਚ ਚਲੇ ਜਾਈਏ, ਕਿਉਂਕਿ ਸਤਿਗੁਰੂ ਦੀ ਸ਼ਰਨ ਵਿੱਚ ਸਭੇ ਭੈ ਲੱਥ ਜਾਂਦੇ ਨੇ, ਡਰ ਦੂਰ ਹੋ ਜਾਂਦੇ ਨੇ। ਮੌਤ ਦਾ ਡਰ, ਜਨਮ ਦਾ ਡਰ, ਦੁੱਖਾਂ ਦਾ ਡਰ, ਚਿੰਤਾ ਝੋਰਿਆਂ ਦਾ ਡਰ, ਸੋ ਹਰ ਪ੍ਰਕਾਰ ਦਾ ਡਰ ਹੈ, ਭੈ ਹੈ ਜਿਹੜਾ ਖਾਲਸਾ ਜੀ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਰਨ ਗਿਆਂ ਖਤਮ ਹੋ ਜਾਂਦਾ। ਸੋ ਅਕਾਲ ਪੁਰਖ ਵਾਹਿਗੁਰੂ ਜੀ ਉਹੀ ਸਰੂਪ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੋ ਸਤਿਗੁਰੂ ਦੀ ਸ਼ਰਨ ਆਈਏ, ਸ਼ਰਨ ਵਿੱਚ ਬੈਠ ਕੇ ਨਾਮ ਜਪੀਏ, ਸਤਿਗੁਰੂ ਜੀ ਦਾ ਨਾਮ ਧਿਆਈਏ, ਕਿਉਂਕਿ ਖਾਲਸਾ ਜੀ ਨਾਮ ਧਿਆਉਣ ਨਾਲ, ਬਾਣੀ ਪੜ੍ਹਨ ਨਾਲ ਸਭੇ ਜਿਹੜੇ ਕਾਰਜ ਨੇ ਸਫਲ ਹੁੰਦੇ ਨੇ ਤੇ ਹਰ ਪ੍ਰਕਾਰ ਦਾ ਭੈ ਦੂਰ ਹੋ ਜਾਂਦਾ। ਸੋ ਇਹ ਸੰਸਾਰ ਦੇ ਵਿੱਚ ਨੇਕੀ ਕਮਾਉਣ ਵਾਲਾ ਮਨੁੱਖ ਜਿਹੜਾ ਹੈ ਉਹ ਵਾਹਿਗੁਰੂ ਜੀ ਨੂੰ ਚੰਗਾ ਲੱਗਦਾ। ਸੋ ਖਾਲਸਾ ਜੀ ਵੇਖੋ, ਅਸੀਂ ਕੰਮਾਂ ਕਾਜਾਂ ਵਾਸਤੇ ਕਿੰਨੀ ਕਿੰਨੀ ਦੂਰ ਪਰਦੇਸੇ ਪ੍ਰਦੇਸਾਂ ਵਿੱਚ ਚਲੇ ਜਾਂਦੇ ਹਾਂ, ਅਤੇ ਪ ਇੱਕ ਆਪਣੇ ਬੱਚਿਆਂ ਦੀ ਕਮਾਈ ਵਾਸਤੇ ਜਾਂ ਘਰ ਬਾਰ ਬਣਾਉਣ ਵਾਸਤੇ ਜਾਂ ਆਪਣੇ ਵਾਸਤੇ ਕਿ ਸਾਡੇ ਕੋਲ ਚੰਗਾ ਪੈਸਾ ਹੋਵੇ, ਸਾਡੇ ਸਾਡੀ ਲੋਕੀ ਵਾਹ ਵਾਹ ਕਰਨ। ਇਸੇ ਕਰਕੇ ਖਾਲਸਾ ਜੀ ਸਾਰੇ ਪਰਿਵਾਰ ਨੂੰ ਛੱਡ ਕੇ, ਆਪਣੀ ਜਿਸ ਧਰਤੀ 'ਤੇ ਜੰਮੇ ਹੋਈਏ ਉਹਨੂੰ ਛੱਡ ਕੇ, ਸਭ ਕੁਝ ਛੱਡ ਕੇ ਬੰਦਾ ਪਰਦੇਸਾਂ ਵਿੱਚ ਪੈਸਾ ਕਮਾਉਣ ਵਾਸਤੇ ਭਟਕਦਾ। ਪਰ ਖਾਲਸਾ ਜੀ ਉੱਥੇ ਕੀ ਮਿਲਦਾ? ਉੱਥੇ ਚਿੰਤਾ ਝੋਰੇ ਗਲ ਪੈ ਜਾਂਦੇ। ਉੱਥੇ ਕਮਾਉਣਾ ਤੇ ਕੀ ਹੁੰਦਾ? ਆਪਣੇ ਸੰਸਾਰ ਪਰਿਵਾਰ ਤੋਂ, ਸੰਸਾਰ ਜਿਹੜਾ ਹੁੰਦਾ ਬੰਦੇ ਦਾ ਪਰਿਵਾਰ ਹੀ ਹੋਇਆ ਕਰਦਾ ਖਾਲਸਾ ਜੀ। ਮਾਇਆ ਵਿੱਚ ਮੋਹ ਜਿਹੜਾ ਹੁੰਦਾ, ਮੋਹ ਵਿੱਚ ਪੈ ਕੇ ਬੰਦਾ ਸਭ ਕੁਛ ਆਪਣੇ ਪਰਿਵਾਰ ਨੂੰ ਸਮਝਦਾ ਅਤੇ ਉਹਦੀ ਖਾਤਰ ਕਿੱਡੀ ਕਿੱਡੀ ਦੂਰ ਘੁੰਮਦਾ। ਪਰ ਖਾਲਸਾ ਜੀ ਅੰਤ ਵੇਲੇ ਵਾਹਿਗੁਰੂ ਜੀ ਕਹਿੰਦੇ ਕੋਈ ਸਹਾਈ ਨਹੀਂ ਹੁੰਦਾ, ਨਾ ਕੋਈ ਭੈਣ ਭਾਈ, ਨਾ ਕੋਈ ਪੁੱਤ ਭਾਈ, ਨਾ ਕੋਈ ਇਸਤਰੀ, ਨਾ ਕੋਈ ਯਾਰ ਮਿੱਤਰ। ਖਾਲਸਾ ਜੀ ਸਭ ਕੁਛ ਛੱਡ ਕੇ ਚਲੇ ਜਾਂਦੇ। ਉਸ ਵੇਲੇ ਸਹਾਈ ਹੋਣਾ ਹੈ ਜਿੰਦ ਦੇ ਵਾਹਿਗੁਰੂ ਜੀ ਦੇ ਨਾਮ ਨੇ। ਮਹਾਰਾਜ ਦੇ ਨਾਮ ਦਾ ਹੀ ਆਸਰਾ ਇਸ ਜਿੰਦ ਨੂੰ ਨਸੀਬ ਹੋਵੇਗਾ, ਜਿਹੜਾ ਖਾਲਸਾ ਜੀ ਸਾਰੀ ਉਮਰ ਅਸੀਂ ਕਮਾਇਆ ਨਹੀਂ, ਜਿਸ ਦੀ ਕਮਾਈ ਕਰਨੀ ਸੀ ਉਹ ਕੀਤੀ ਨਹੀਂ, ਦੂਸਰੀ ਖਾਲਸਾ ਜੀ ਕਮਾਈ ਕਰਦੇ ਰਹੇ, ਕੁਛ ਪ੍ਰਾਪਤ ਨਹੀਂ ਹੋਇਆ। ਇਵੇਂ ਜਿਵੇਂ ਕਿ ਕਿਸੇ ਮਨੁੱਖ ਦਾ ਕੋਈ ਪੇਪਰ ਹੈ, ਕਿਸੇ ਵਿਦਿਆਰਥੀ ਦਾ ਪੇਪਰ ਹੈ, ਪਰ ਖਾਲਸਾ ਜੀ ਤਿਆਰੀ ਕਿਸੇ ਹੋਰ ਪੇਪਰ ਦੀ ਕਰਕੇ ਚਲਾ ਗਿਆ, ਜਦੋਂ ਉੱਥੇ ਪਹੁੰਚਿਆ ਤਾਂ ਪਤਾ ਲੱਗਾ ਪੇਪਰ ਹੀ ਕੋਈ ਹੋਰ ਹੈ।
ਸੋ ਇੱਦਾਂ ਇਸ ਮਨੁੱਖ ਨਾਲ ਹੁੰਦਾ ਹੈ। ਖਾਲਸਾ ਜੀ ਸੰਸਾਰ ਵਿੱਚ ਆਏ ਹਨ ਨਾਮ ਦੀ ਕਮਾਈ ਕਰਨ ਵਾਸਤੇ, ਨਾਮ ਦਾ ਖਜ਼ਾਨਾ ਇਕੱਠਾ ਕਰਨ ਵਾਸਤੇ। ਜਿਸ ਵੇਲੇ ਲੋਕ ਤੋਂ ਪਰਲੋਕ ਨੂੰ ਚਾਲਾ ਮਾਰਨਾ, ਉਸ ਵੇਲੇ ਪਤਾ ਲੱਗਣਾ, ਉਹ ਮਨਾ ਮੈਂ ਤਾਂ ਸਭ ਕੁਛ ਗਲਤ ਹੀ ਇਕੱਠਾ ਕਰੀ ਫਿਰਦਾ ਰਿਹਾ, ਉਹ ਮੈਂ ਤੇ ਕੱਚ ਹੀ ਇਕੱਠਾ ਕਰਦਾ ਰਿਹਾ, ਮੈਂ ਤਾਂ ਕੂੜ ਹੀ ਇਕੱਠਾ ਕਰਦਾ ਰਿਹਾ। ਇਹ ਪੈਸਿਆਂ ਨੇ ਭਾਈ ਤੈਨੂੰ ਕਿਤੋਂ ਬਚਾਉਣਾ ਨਹੀਂ, ਜਾਂ ਜਮਦੂ ਨਾ ਜਮਦੂਤਾਂ ਤੋਂ ਬਚਾਉਣਾ, ਨਾ ਧਰਮ ਰਾਜੇ ਤੋਂ ਬਚਾਉਣਾ, ਨਾ ਤੇਰੇ ਪਾਪਾਂ ਤੋਂ ਬਚਾਉਣਾ, ਨਾ ਮਾਰ ਤੋਂ ਬਚਾਉਣਾ। ਉੱਥੇ ਵਾਹਿਗੁਰੂ ਜੀ ਦੇ ਨਾਮ ਨੇ, ਸਤਿਗੁਰੂ ਦੀ ਸਿਮਰਨ ਨੇ, ਭਜਨ ਬੰਦਗੀ ਨੇ, ਸੇਵਾ ਨੇ, ਨੇਕੀ ਨੇ ਬਚਾਉਣਾ ਸੀ, ਜੋ ਖਾਲਸਾ ਜੀ ਕੀਤੀ ਨਹੀਂ। ਜਿਵੇਂ ਮਨੁੱਖ ਖਾਲਸਾ ਜੀ ਹੋਰ ਕੋਈ ਪੇਪਰ ਪੜ੍ਹ ਕੇ ਚਲਾ ਜਾਵੇ ਤੇ ਉੱਥੇ ਪੇਪਰ ਕੋਈ ਹੋਰ ਨਿਕਲ ਆਵੇ, ਫਿਰ ਉਹਦੇ ਪੱਲੇ ਪਛਤਾਵਾ ਹੀ ਰਹਿੰਦਾ। ਫਿਰ ਇੱਧਰ ਉੱਧਰ ਨੂੰ ਝਾਕਦਾ ਹੈ ਵੀ ਹੁਣ ਮੈਂ ਕੀ ਕਰਾਂ, ਸਾਰਾ ਸਮਾਂ ਹੀ ਲੰਘ ਗਿਆ, ਹੁਣ ਤੇ ਭਾਈ ਗਲ ਪਿਆ ਢੋਲ ਵਜਾਉਣਾ ਪੈਣਾ, ਹੁਣ ਕੀ ਕਰ ਸਕਦੇ ਹਾਂ। ਇਸੇ ਤਰ੍ਹਾਂ ਖਾਲਸਾ ਜੀ ਜੀਵ ਆਤਮਾ ਨਾਲ ਹੁੰਦਾ ਹੈ। ਸਾਰੀ ਉਮਰ ਮਾਇਆ ਕਮਾਉਂਦਾ ਰਹਿੰਦਾ ਕਿ ਪੈਸੇ ਚਾਰ ਜੇਬ ਵਿੱਚ ਹੋਣਗੇ, ਦੁੱਖ ਸੁੱਖ ਆਵੇਗਾ ਤੇ ਭਾਈ ਚੰਗੀ ਤਰ੍ਹਾਂ ਹੰਢਾ ਲਾਂਗੇ, ਲੋਕੀ ਸਾਡੀ ਵਾਹ ਵਾਹੀ ਕਰਨਗੇ ਵੀ ਬੜੀ ਪੈ ਪੈਲੀ ਦਾ ਭਾਈ ਜ਼ਮੀਨਾਂ ਦਾ ਮਾਲਕ ਹੈ, ਚੰਗੀਆਂ ਕੋਠੀਆਂ ਪਾਈਆਂ, ਧੀ ਪੁੱਤ। ਖਾਲਸਾ ਜੀ ਇੱਥੇ ਆਮ ਕਰਕੇ ਸੰਸਾਰ ਦੇ ਵਿੱਚ ਨਾ ਜ਼ਿਆਦਾਤਰ ਪੰਜਾਬ ਦੇ ਵਿੱਚ ਜਿਹਦਾ ਕੋਈ ਧੀ ਪੁੱਤ ਬਾਹਰ ਗਿਆ ਹੋਵੇ ਨਾ, ਉਹ ਫੜੁੱਲ ਬੜੇ ਮਾਰਦਾ ਸਾਰੇ ਪਿੰਡ ਵਿੱਚ। ਅਤੇ ਦੂਜੇ ਵੀ ਜਿਹੜੇ ਜਿਨ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੁੰਦਾ, ਜਾਂ ਉਹਨੂੰ ਕਦੇ ਉਹਨੇ ਰੁਪਈਆ ਉਹਨੇ ਦੇਣਾ ਹੁੰਦਾ, ਨਾ ਉੱਥੋਂ ਮਿਲਣਾ ਹੁੰਦਾ, ਉਹ ਵੀ ਮਹਿਮਾ ਕਰਨ ਦੇ ਹੁੰਦੇ ਕਿ ਫਲਾਣੇ ਦਾ ਮੁੰਡਾ ਕੈਨੇਡਾ ਗਿਆ, ਕੈਨੇਡਾ, ਵੀ ਹੁਣ ਇਹਦੇ ਪੈਰ ਲੱਗ ਗਏ, ਸੈੱਟ ਹੋ ਗਿਆ। ਇਹ ਨਹੀਂ ਪਤਾ ਕਿ ਭਾਈ ਉੱਥੇ ਜਿਹੜੇ ਧੱਕੇ ਨੇ ਉਹ ਕੌਣ ਸਹੇਗਾ। ਕਈ ਜਿਹੜੇ ਵੀਰ ਭੈਣ ਨੇ ਜਿਹੜੇ ਇੱਥੋਂ ਦਿਲ ਕਰੜਾ ਕਰਕੇ ਜਾਂਦੇ ਕਿ ਕਮਾਈ ਕਰਾਂਗੇ, ਜਾ ਕੇ ਆਪਣੇ ਮਾਂ ਪਿਓ ਨੂੰ ਬੁਲਾਵਾਂਗੇ, ਮਾਂ ਪਿਓ ਨੂੰ ਸੈੱਟ ਕਰਾਂਗੇ, ਘਰ ਬਾਰ ਬਣਾਵਾਂਗੇ, ਉਹ ਤੇ ਖਾਲਸਾ ਜੀ ਮਹਾਰਾਜ ਦੀ ਉਹਨਾਂ 'ਤੇ ਕਿਰਪਾ ਹੁੰਦੀ, ਉਹ ਕਿਰਤ ਵਿੱਚ ਲੱਗੇ ਰਹਿੰਦੇ। ਅਤੇ ਜਿਹੜੇ ਖਾਲਸਾ ਜੀ ਇੱਥੋਂ ਕਦੇ ਬੀਬੀਆਂ ਨੇ ਰੋਟੀ ਦਾ ਪੇੜਾ ਨਹੀਂ ਕੀਤਾ, ਉੱਥੇ ਜਾ ਕੇ ਕੈਨੇਡਾ ਜਾ ਕੇ ਉਹਨਾਂ ਵੀ ਕੀ ਕਰਨਾ। ਅਤੇ ਜਿਹੜੇ ਵੀਰਾਂ ਨੇ ਇੱਥੇ ਕਦੇ ਮੋਟਰਸਾਈਕਲ ਤੋਂ ਉਤਰ ਕੇ ਕੰਮ ਨਹੀਂ ਕੀਤਾ, ਉਹਨਾਂ ਨੇ ਕੈਨੇਡਾ ਜਾ ਕੇ ਕਿਹੜਾ ਕੰਮ ਕਰਨਾ ਸੀ, ਫਿਰ ਉਹ ਧੱਕੇ ਖਾਂਦੇ ਨੇ। ਅਤੇ ਖਾਲਸਾ ਜੀ ਬੇਅੰਤ ਲੋਕ ਨੇ, ਬੇਅੰਤ ਸੰਗਤਾਂ ਨੇ ਜਿਹੜੀਆਂ ਦਾਸ ਨੂੰ ਫੋਨ ਮੈਸੇਜ ਇਹ ਕਰਕੇ ਕਹਿੰਦੀਆਂ ਕਿ ਸਾਡਾ ਭਾਈ ਪੁੱਤ ਪੋਤਰਾ ਜਾਂ ਧੀ ਜਾਂ ਸਾਡੀ ਬੇਟੀ ਬਾਹਰ ਗਈ ਹੈ, ਉੱਥੇ ਉਹਨੂੰ ਕੰਮ ਨਹੀਂ ਮਿਲਦਾ। ਮਹਾਰਾਜ ਜੇ ਉਹਨੂੰ ਮਿਲਿਆ ਤਾਂ ਕੰਮ ਬੜਾ ਭਾਰਾ। ਹੁਣ ਖਾਲਸਾ ਜੀ ਉੱਥੇ ਸੌਖੇ ਕੰਮ ਕਿੱਥੇ ਨੇ, ਕਮਾਈ ਤਾਂ ਕਰਨੀ ਪਵੇਗੀ, ਪਰ ਅਸੀਂ ਕੀ ਕਰਦੇ ਹਾਂ, ਲਾਲਚ ਦੇ ਵੱਸ ਹੋ ਕੇ ਉਹ ਕਮਾਈ ਕਰਦੇ ਹਾਂ। ਲਾਲਚ ਵੱਸ ਹੋ ਕੇ ਖਾਲਸਾ ਜੀ ਉਹਦੇ ਵਿੱਚ ਗਰਸੇ ਜਾਂਦੇ ਹਾਂ। ਸਾਨੂੰ ਇਹ ਸੋਝੀ ਭੁੱਲ ਜਾਂਦੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਦੇਣ ਵਾਲਾ ਹੈ, ਉਹਦਾ ਨਾਮ ਜਪੀਏ, ਉਹਦਾ ਨਾਮ ਧਿਆਈਏ, ਉਹਦੇ ਨਾਲ ਸੁਰਤ ਬਿਰਤ ਨੂੰ ਜੋੜੀਏ, ਕਿਉਂਕਿ ਸਾਰਿਆਂ ਦਾ ਦਾਤਾ ਉਹੀ ਹੈ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਹੈ। ਸੋ ਉਹ ਤੋਂ ਵੱਡਾ ਅਤੇ ਉਹ ਤੋਂ ਮਹਾਨ ਕੋਈ ਖਾਲਸਾ ਜੀ ਹੋਰ ਨਹੀਂ ਹੈ। ਸਾਰਿਆਂ ਨੂੰ ਉਹੀ ਵਾਹਿਗੁਰੂ ਦੇਣ ਵਾਲਾ, ਸਾਨੂੰ ਵੀ ਭਾਈ ਉਸੇ ਪਰਮੇਸ਼ਰ ਨੇ ਦੇਣਾ। ਸੋ ਆਓ ਖਾਲਸਾ ਜੀ, ਜਿਹੜੀ ਅੱਜ ਦੀ ਹੱਡ ਬੀਤੀ ਹੈ ਸਰਵਣ ਕਰੀਏ। ਥੋੜ੍ਹਾ ਜਿਹਾ ਰੁਝੇਵਾਂ ਹੋਣ ਕਰਕੇ ਅੱਜ ਵੀਡੀਓ ਛੋਟੀ ਬੋਲੀ ਜਾ ਰਹੀ ਹੈ। ਮਹਾਰਾਜ ਕਿਰਪਾ ਕਰਨ, ਸਤਿਗੁਰ ਸੱਚੇ ਪਾਤਸ਼ਾਹ ਦਇਆ ਕਰਨ। ਸੋ ਖਾਲਸਾ ਜੀ ਜਿਹੜੀ ਅੱਜ ਦੀ ਹੱਡ ਬੀਤੀ ਆਈ ਹੈ, ਉਹ ਮਹਾਰਾਜ ਦੀ ਕਿਰਪਾ ਸਦਕਾ ਇੱਕ ਭੈਣ ਜੀ ਨੇ ਸੁਣਾਉਣਾ ਕੀਤੀ ਹੈ। ਉਹ ਕਹਿੰਦੇ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ, ਬਾਬਾ ਨੋਹ ਸਿੰਘ ਸਾਹਿਬ ਦੀ ਕਿਰਪਾ ਸਾਡੇ 'ਤੇ ਵਰਤੀ। ਖਾਲਸਾ ਜੀ ਜ਼ਿਆਦਾਤਰ ਹੁਣ ਲੋਕਾਂ ਨੇ ਕਹਿਣਾ, ਇੱਕ ਵੀਰ ਦਾ ਮੈਨੂੰ ਮੈਸੇਜ ਵੀ ਆਇਆ ਕਿ ਹੁਣ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਦੀ ਮਹਿਮਾ ਘੱਟ ਕਰਦੇ ਹੋ ਅਤੇ ਬਾਬਾ ਨੋਹ ਸਿੰਘ ਸਾਹਿਬ ਦੀ ਜ਼ਿਆਦਾ ਕਰਦੇ ਹੋ।
ਭਾਈ ਸਾਡੇ ਵਾਸਤੇ ਸਾਰੇ ਸ਼ਹੀਦ ਇੱਕ ਨੇ, ਤੇ ਇਸ ਕਰਕੇ ਜਿਵੇਂ ਜਿਵੇਂ ਕਿਸੇ ਦੀ ਹੱਡ ਬੀਤੀ ਆਈ ਜਾਂਦੀ, ਉਵੇਂ ਉਵੇਂ ਭਾਈ ਤੁਹਾਨੂੰ ਸੁਣਾ ਦਿੰਦੇ ਆ। ਹੁਣ ਬਾਬਾ ਨੋਧ ਸਿੰਘ ਸਾਹਿਬ ਦੇ ਅਸਥਾਨੇ ਦੀਆਂ ਹੱਡ ਬੀਤੀਆਂ ਜਿਹੜੀਆਂ ਪਹਿਲਾਂ ਵੀ ਕਾਫੀ ਇਕੱਠੀਆਂ ਹੋਈਆਂ ਸੀ, ਖਾਲਸਾ ਜੀ ਸੋਚਿਆ ਕਿ ਉਹ ਵੀ ਜ਼ਰੂਰ ਸੁਣਾਈਏ ਆਪ ਜੀ ਨੂੰ, ਕਿਉਂਕਿ ਉਹ ਵੀ ਮਹਾਨ ਸੂਰਮੇ, ਮਹਾਨ ਸ਼ਹੀਦ ਹੋਏ ਨੇ, ਉਹਨਾਂ ਦੇ ਦਰ ਦੀ ਵੀ ਵੱਡੀ ਮਹਿਮਾ ਹੈ। ਤੇ ਖਾਲਸਾ ਜੀ ਬਹੁਤ ਹੱਡ ਬੀਤੀਆਂ ਜਿਹੜੀਆਂ ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਜੀ ਦੇ ਦਰ ਦੀਆਂ ਵੀ ਨੇ, ਜਿਹੜੀਆਂ ਅਜੇ ਤੱਕ ਕਿਸੇ ਨੂੰ ਸੁਣਾਈਆਂ ਨਹੀਂ, ਉਹ ਵੀ ਸੁਣਾਵਾਂਗੇ, ਮਹਾਰਾਜ ਕਿਰਪਾ ਕਰਨ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜਿਹੜਾ ਖਾਲਸਾ ਜੀ ਭੈਣ ਹੁਣਾਂ ਨੇ ਸੁਣਾਉਣਾ ਕੀਤਾ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ, ਬਾਬਾ ਨੋਧ ਸਿੰਘ ਸਾਹਿਬ ਦੀ ਉਹਨਾਂ 'ਤੇ ਕਿਰਪਾ ਹੁੰਦੀ ਹੈ। ਭੈਣ ਕਹਿੰਦੀ ਵੀ ਮੇਰੇ ਇੱਕ ਮੇਰੀ ਧੀ ਹੈ ਤੇ ਇੱਕ ਮੇਰਾ ਪੁੱਤ ਹੈ, ਜਿਹੜਾ ਮੇਰਾ ਬੇਟਾ ਹੈ ਉਹ ਚੌਦਾਂ ਕੁ ਸਾਲਾਂ ਦਾ ਹੈ ਤੇ ਜਿਹੜੀ ਮੇਰੀ ਮੇਰੀ ਗੁੜੀਆ ਗਿਆਰਾਂ ਸਾਲਾਂ ਦੀ। ਦੋਵੇਂ ਸਕੂਲ ਪੜ੍ਹਦੇ ਨੇ, ਚੰਗਾ ਭਲਾ ਸਾਰਾ ਕੁਛ ਚੜ੍ਹਦੀ ਕਲਾ, ਗੁਰੂ ਸਾਹਿਬ ਦੀ ਕਿਰਪਾ। ਅਚਾਨਕ ਇੱਕ ਦਿਨ ਮੇਰੇ ਬੇਟੇ ਨੇ ਨਾ, ਉਹ ਸਕੂਲ ਤੋਂ ਆਇਆ ਤੇ ਆ ਕੇ ਕਹਿੰਦਾ ਵੀ ਮੇਰੇ ਪੇਟ ਵਿੱਚ ਬਹੁਤ ਦਰਦ ਹੁੰਦੀ, ਵੀ ਮੇਰੇ ਪੇਟ ਦੇ ਵਿੱਚ ਦਰਦ ਬਹੁਤ ਹੁੰਦੀ ਹੈ, ਮੈਨੂੰ ਦਵਾਈ ਦਵਾਓ। ਉਹਨੂੰ ਲੈ ਕੇ ਗਏ, ਰੋਂਦਾ ਸੀ ਬਹੁਤ ਜ਼ਿਆਦਾ, ਬੜਾ ਦਲੇਰ ਸੀ ਵੀ ਕਦੇ ਕਿਸੇ ਗੱਲ ਦਾ ਉਹ ਟੈਨਸ਼ਨ ਝੋਰਾ ਨਹੀਂ ਸੀ ਕਰਦਾ। ਕਈ ਵਾਰੀ ਇਕੱਲਾ ਵੀ ਘਰੇ ਹੋਵੇ, ਅਸੀਂ ਕਿਤੇ ਧੀ ਮਾਂ ਧੀ ਚਲੇ ਜਾਂਦੇ ਹਾਂ, ਪਿੱਛੇ ਇਕੱਲਾ ਵੀ ਹੋਵੇ ਤੇ ਕਿਸੇ ਪ੍ਰਕਾਰ ਦੀ ਕੋਈ ਫਿਕਰ ਨਹੀਂ ਕਰਦਾ। ਤੇ ਮੇਰਾ ਹਸਬੈਂਡ ਜਿਹੜੇ ਨੇ ਉਹ ਦੁਬਈ ਨੇ। ਸੋ ਭੈਣ ਕਹਿੰਦੀ ਕਿ ਜਦੋਂ ਇਹਦੇ ਪੇਟ 'ਚ ਦਰਦ ਹੋਈ, ਮੈਂ ਕਿਸੇ ਨੂੰ ਨਾਲ ਲੈ ਕੇ ਤੇ ਡਾਕਟਰ ਕੋਲ ਲੈ ਕੇ ਗਈ। ਉਹਨਾਂ ਨੇ ਕਿਹਾ ਵੀ ਉਵੇਂ ਹੀ ਇਨਫੈਕਸ਼ਨ ਵਗੈਰਾ ਹੋਈ ਹੋਣੀ ਆ ਜਾਂ ਕੁਝ ਹੋਇਆ ਹੋਵੇਗਾ, ਹੈ ਨਾ। ਉਹਨਾਂ ਨੇ ਦਵਾਈ ਵਗੈਰਾ ਦੇ ਦਿੱਤੀ। ਚਲੋ ਥੋੜ੍ਹਾ ਜਿਹਾ ਚਿਰ ਫਰਕ ਰਿਹਾ। ਰਾਤ ਨੂੰ ਫੇਰ ਗਿਆਰਾਂ ਬਾਰਾਂ ਵਜੇ ਤੇ ਕਹਿੰਦਾ ਬਹੁਤ ਜ਼ਿਆਦਾ ਮੰਮੀ ਦਰਦ ਹੁੰਦੀ ਹੈ ਵੀ ਮੇਰੇ ਕੋਲ ਸਹੀ ਨਹੀਂ ਜਾਂਦੀ। ਕਹਿੰਦੇ ਅਸੀਂ ਫਿਰ ਕੀ ਕਰਨਾ ਸੀ, ਮੇਰੇ ਦਿਓਰ ਸੀ, ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਇਹਨੂੰ ਲੈ ਕੇ ਚੱਲੀਏ ਵੀ ਮੁੰਡਾ ਜ਼ਿਆਦਾ ਢਿੱਲਾ ਆ। ਅਸੀਂ ਸ਼ਹਿਰ ਲੈ ਕੇ ਗਏ, ਸਰਕਾਰੀ ਹੋਸਪਿਟਲ ਖੜ੍ਹਿਆ। ਉੱਥੇ ਚਲੋ ਉਹਨਾਂ ਨੇ ਗਲੂਕੋਸ ਵਗੈਰਾ ਲਗਾਇਆ, ਉਹਦੇ ਟੈਸਟ ਵਗੈਰਾ ਕਹਿੰਦੇ ਸਵੇਰੇ ਕਰਾਂਗੇ ਵੀ ਰਾਤ ਹੁਣ ਕੱਢੀਏ ਕਿਸੇ ਤਰ੍ਹਾਂ। ਉਹਨਾਂ ਨੇ ਗਲੂਕੋਜ਼ ਲਾ ਤਾ, ਵਿੱਚ ਟੀਕੇ ਵਗੈਰਾ ਲਾ ਤੇ, ਚਲੋ ਉਹਨੂੰ ਨੀਂਦ ਆ ਗਈ। ਸਵੇਰੇ ਉਹਦੇ ਟੈਸਟ ਹੋਏ ਅਤੇ ਟੈਸਟ ਹੋਣ ਕਰਕੇ ਖਾਲਸਾ ਜੀ ਉਹਦੇ ਨਾ ਕੋਈ ਪੇਟ ਦੇ ਵਿੱਚ ਨਾੜੀ ਸੀ ਜਿਹੜੀ ਬਲੋਕ ਆਉਂਦੀ ਸੀ, ਜਿਹਦੇ ਕਰਕੇ ਉਹਨੂੰ ਇਹ ਦਰਦ ਹੁੰਦੀ ਸੀ ਵੱਖੀ ਵਾਲੇ ਪਾਸਿਓਂ। ਇਹ ਕੋਈ ਨਾੜੀ ਸੀ ਜਿਹੜੀ ਖਾਲਸਾ ਜੀ ਜੁੜ ਜਾਂਦੀ ਸੀ ਆਪਸ 'ਚ। ਵਾਹਿਗੁਰੂ ਜਾਣੇ ਕੀ ਮੌਜ ਅਕਾਲ ਪੁਰਖ ਵਾਹਿਗੁਰੂ ਜੀ ਦੀ, ਕੀ ਸਰੀਰ ਦੇ ਵਿੱਚ ਮਹਾਰਾਜ ਨੇ ਪਾਉਣਾ ਕੀਤਾ ਵਾਹਿਗੁਰੂ ਜਾਣਦੇ। ਬੱਚੇ ਦੀ ਕੋਈ ਪਾਈਪ ਸੀ ਜਿਹੜੀ, ਤੇ ਖਾਲਸਾ ਜੀ ਉਹ ਪਿਸ਼ਾਬ ਵਾਲੀ ਪੈਪ ਥਾਣੀ ਜਦੋਂ ਜਾਂਦਾ ਸੀ ਉਹਦਾ ਪਿਸ਼ਾਬ ਤੇ ਉਹਦੇ ਪੇਟ 'ਚ ਉਹਨੂੰ ਉਹਨੂੰ ਇਹ ਸਮਝ ਨਹੀਂ ਸੀ ਆਉਂਦੀ ਪੇਟ 'ਚ ਦਰਦ ਹੁੰਦੀ ਹੈ ਕਿ ਨਲਾਂ 'ਚ ਦਰਦ ਹੁੰਦੀ। ਤੇ ਉਹ ਜਿਹੜੀ ਪਾਈਪ ਸੀ ਜਿਹੜੀ ਨਾਲੀ ਅੰਦਰ ਹੋਵੇਗੀ ਕੋਈ ਨਾੜੀ, ਉਹ ਖਾਲਸਾ ਜੀ ਚਿਪਕ ਜਾਂਦੀ ਸੀ, ਜੁੜਦੀ ਸੀ। ਡਾਕਟਰਾਂ ਨੇ ਕਿਹਾ ਵੀ ਭਾਈ ਇਹਨੂੰ ਇਹਦੀ ਕੋਈ ਨਾੜੀ ਹੈ ਜਿਹੜੀ ਇਹ ਪ੍ਰੈਸ ਹੁੰਦੀ ਹੈ, ਉਹਦੇ ਕਰਕੇ ਇਹਨੂੰ ਹੁੰਦਾ ਹੈ, ਕੋਈ ਨਹੀਂ ਅਸੀਂ ਦਵਾਈ ਦਿੰਦੇ ਹਾਂ ਤੇ ਠੀਕ ਹੋ ਜਾਏਗਾ, ਜੇ ਨਾ ਠੀਕ ਹੋਇਆ ਤਾਂ ਇਹਦਾ ਕੋਈ ਆਪਰੇਟ ਕਰਾਂਗੇ। ਵਾਹਿਗੁਰੂ ਜਾਣੇ ਉਹ ਕੀ ਆਪਰੇਟ ਭੈਣ ਨੇ ਦੱਸਿਆ, ਮੈਂ ਉਹ ਬਹੁਤਾ ਗੌਰ ਨਹੀਂ ਉਹਦੇ ਉੱਤੇ ਕਰਦਾ। ਤੇ ਗੁਰੂ ਸਾਹਿਬ ਦੀ ਕਿਰਪਾ ਦੀ ਮਹਿਮਾ ਦੀ ਆਪਾਂ ਗੱਲ ਕਰਨੀ ਹੈ ਖਾਲਸਾ ਜੀ। ਤੇ ਭੈਣ ਕਹਿੰਦੀ ਵੀ ਅਸੀਂ ਬੱਚੇ ਨੂੰ ਦਵਾਈ ਦਵਾਈ ਹੋਰ ਵੀ ਕਈ ਜਗ੍ਹਾ, ਮੈਂ ਆਪਣੇ ਪੇਕੇ ਪਿੰਡ ਦੱਸਿਆ, ਮੇਰਾ ਭਰਾ ਆਇਆ ਉਹ ਵੀ ਲੈ ਕੇ ਗਿਆ, ਕਈ ਹੋਸਪਿਟਲਾਂ 'ਚ ਦਿਖਾਇਆ, ਉਹਨਾਂ ਨੇ ਕਿਹਾ ਵੀ ਠੀਕ ਹੈ, ਇਹਦੀ ਕੋਈ ਨਾੜੀ ਹੈ ਜਿਹੜੀ ਉਹ ਜੁੜਦੀ ਹੈ।
ਅਤੇ ਕਹਿੰਦੇ ਮੈਂ ਬੜੀ ਤੰਗ ਪਰੇਸ਼ਾਨ ਵੀ ਮੇਰਾ ਛੋਟਾ ਜਿਹਾ ਪੋਤਾ ਵੀ ਮੈਂ ਇਹਦਾ ਆਪਰੇਟ ਨਹੀਂ ਕਰਾਉਣਾ, ਇਹ ਮਹਾਰਾਜ ਇੱਦਾਂ ਹੀ ਠੀਕ ਕਰ ਦੇ ਇਹਨੂੰ, ਚੜ੍ਹਦੀ ਕਲਾ ਹੋ ਜਾਵੇ। ਉਹਨਾਂ ਨੇ ਦਵਾਈ ਦਿੱਤੀ, ਦਵਾਈ ਤੋਂ ਵੀ ਚੌਥੇ ਪੰਜਵੇਂ ਦਿਨ ਫਿਰ ਕਹਿੰਦਾ ਮੇਰੇ ਦਰਦ ਹੁੰਦੀ ਆ। ਫਿਰ ਮੈਂ ਟੀਕਾ ਲਵਾਉਂਦੀ ਹਾਂ, ਦਵਾਈ ਦਵਾਉਂਦੀ ਹਾਂ, ਥੋੜ੍ਹਾ ਠੀਕ ਆਰਾਮ ਰਹਿੰਦਾ ਇਹਨੂੰ। ਅਤੇ ਉਹਦੇ ਪਿਸ਼ਾਬ ਰਾਹੀਂ ਖਾਲਸਾ ਜੀ ਜਿੱਦਾਂ ਖੂਨ ਆਉਂਦਾ ਐਵੇਂ ਆਉਣ ਲੱਗ ਪਿਆ ਸੀ। ਅਤੇ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਹੋਈ, ਫਿਰ ਇਹ ਬਚਿਆ। ਨਹੀਂ ਤਾਂ ਖਾਲਸਾ ਜੀ ਮੈਂ ਕਹਿੰਦੀ ਡਰ ਗਈ ਸਾਂ ਵੀ ਮੇਰਾ ਇਕੱਲਾ ਇਕੱਲਾ ਪੋਤਾ ਅਤੇ ਮੈਂ ਕੀ ਕਰਾਂ। ਅਤੇ ਉੱਥੇ ਮੇਰਾ ਘਰ ਵਾਲਾ ਵੀ ਬੜਾ ਪਰੇਸ਼ਾਨ ਵੀ ਮੈਂ ਆ ਜਾਂਦਾ ਛੁੱਟੀ, ਵੀ ਮੈਂ ਲੈ ਕੇ ਆ ਜਾਂਦਾ ਅਤੇ ਜੇ ਮੈਂ ਆ ਕੇ ਵੇਖ ਲੈਂਦਾ। ਅਤੇ ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ, ਹੋ ਜਾਣਾ ਠੀਕ। ਉਹ ਤੋਂ ਬਾਅਦ ਕੀ ਹੋਇਆ, ਮੇਰੀ ਸ਼ਰਧਾ ਧੰਨ ਗੁਰੂ ਰਾਮਦਾਸ ਮਹਾਰਾਜ 'ਤੇ ਸੀ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਮੈਂ ਜਾਣਾ ਸ਼ੁਰੂ ਕੀਤਾ, ਦਰਸ਼ਨ ਮੇਲੇ ਕੀਤੇ, ਇੱਕ ਦਿਨ ਨਾਲ ਲੈ ਕੇ ਗਈ, ਇਸ਼ਨਾਨ ਕਰਾਇਆ ਕਿ ਮਹਾਰਾਜ ਠੀਕ ਕਰੋ। ਉਹ ਤੋਂ ਬਾਅਦ ਕੀ ਸਾਡੇ ਪਿੰਡੋਂ ਨਾ ਖਾਲਸਾ ਜੀ ਆਮ ਕਰਕੇ ਮਾਝੇ ਦੇ ਵਿੱਚ ਜ਼ਿਆਦਾ ਹੈ, ਮਾਝੇ ਦੇ ਵਿੱਚੋਂ ਬਹੁਤ ਬੱਸਾਂ ਗੱਡੀਆਂ ਜਿਹੜੀਆਂ ਚੁਪਹਿਰਾ ਕੱਟਣ ਵਾਸਤੇ ਸੰਗਤ ਆਉਂਦੀ। ਅਤੇ ਮਹਾਰਾਜ ਦੀ ਕਿਰਪਾ ਨਾਲ ਬੱਸ ਜਾਂਦੀ ਹੁੰਦੀ ਸੀ। ਅਤੇ ਮੈਂ ਫਿਰ ਕੀ ਕਰਨਾ, ਇਹਨਾਂ ਦੋਵਾਂ ਨੂੰ ਨਾ ਮਤਲਬ ਜਿਹੜੇ ਮੇਰੀ ਮੇਰੀ ਸੱਸ ਹੈ ਉਹ ਮੇਰੇ ਦਿਓਰ ਦੇ ਨਾਲ ਰਹਿੰਦੇ ਨੇ, ਉਹਨਾਂ ਕੋਲ ਛੱਡ ਜਾਣਾ ਵੀ ਤੁਸੀਂ ਇੱਥੇ ਬੱਚਿਆਂ ਨਾਲ ਖੇਡੋ, ਮੈਂ ਜਾ ਆਉਂਦੀ। ਅਤੇ ਮੈਂ ਇੱਦਾਂ ਫਿਰ ਚੁਪਹਿਰਾ ਸਾਹਿਬ ਜਾਣ ਲੱਗ ਪਈ। ਉੱਥੇ ਮੈਂ ਸੁੱਖਿਆ ਅਰਦਾਸ ਕੀਤੀ ਕਿ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਮੇਰਾ ਪੁੱਤ ਬਿਲਕੁਲ ਠੀਕ ਹੋ ਜਾਵੇ, ਇਹਦਾ ਕੋਈ ਆਪਰੇਸ਼ਨ ਵਗੈਰਾ ਨਾ ਹੋਵੇ, ਮਹਾਰਾਜ ਇਹਨੂੰ ਦਰਦ ਹੁੰਦੀ ਉਹ ਠੀਕ ਹੋ ਜਾਵੇ, ਤੁਸੀਂ ਇਹਦਾ ਰੋਗ ਜਿਹੜਾ ਖੰਡ ਦਿਓ, ਰੋਗ ਰੋਗ ਜਿਹੜਾ ਠੀਕ ਕਰ ਦਿਓ, ਮਹਾਰਾਜ ਕਿਰਪਾ ਵਰਤਾ ਦਿਓ। ਕਹਿੰਦੇ ਮੈਂ ਟਾਹਲਾ ਸਾਹਿਬ ਵੀ ਅਰਦਾਸ ਕੀਤੀ, ਉੱਥੇ ਸ਼ਹੀਦੀ ਦੇਗ ਕਰਵਾਈ, ਸ਼ਹੀਦਾਂ ਸਾਹਿਬ ਵੀ ਅਰਦਾਸ ਕਰਵਾਈ ਅਤੇ ਬਾਬਾ ਨੋਹ ਸਿੰਘ ਸਾਹਿਬ ਦੇ ਅਸਥਾਨੇ 'ਤੇ ਵੀ ਅਰਦਾਸ ਕਰਾਈ। ਗੁਰੂ ਸਾਹਿਬ ਦੀ ਕਿਰਪਾ ਨਾਲ ਅਰਦਾਸ ਕਰਾ ਕੇ ਅਤੇ ਫਿਰ ਮੈਂ ਇੱਕ ਨੇਮ ਬਣਾਇਆ ਕਿ ਚੁਪਹਿਰੇ ਵਾਲੇ ਦਿਨ ਜਦੋਂ ਮੈਂ ਚੁਪਹਿਰਾ ਕੱਟਣ ਜਾਣਾ ਤਾਂ ਮੈਂ ਸਵੇਰੇ ਸਵਖਤੇ ਟਾਈਮ ਨਾਲ ਚਲੇ ਜਾਣਾ। ਪਹਿਲਾਂ ਮੈਂ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ 'ਤੇ ਮੱਥਾ ਟੇਕਣਾ, ਟਾਹਲਾ ਸਾਹਿਬ ਮੱਥਾ ਟੇਕਣਾ, ਫਿਰ ਉਸ ਤੋਂ ਬਾਅਦ ਆਟੋ ਲੈ ਕੇ, ਕਿਉਂਕਿ ਜਿਹੜੀ ਸੰਗਤ ਆਉਂਦੀ ਸੀ ਉਹ ਥੋੜ੍ਹੀ ਲੇਟ ਆਉਂਦੀ ਸੀ, ਨਾਲ ਮੈਂ ਉਹਨਾਂ ਦੇ ਵਾਪਸ ਚਲੇ ਜਾਂਦੀ ਸੀ ਪਿੰਡੋਂ ਜਿਹੜੀ ਬੱਸ ਆਉਂਦੀ ਸੀ। ਪਰ ਸਵੇਰੇ ਪਹਿਲਾਂ ਮੈਂ ਟਾਈਮ ਨਾਲ ਆ ਜਾਂਦੀ ਸਾਂ, ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ 'ਤੇ ਬਹਿ ਕੇ ਇੱਕ ਪਾਠ ਸ੍ਰੀ ਸੁਖਮਨੀ ਸਾਹਿਬ ਦਾ ਕਰਨਾ। ਭੈਣ ਕਹਿੰਦੀ ਮੈਂ ਪਹਿਲਾਂ ਵੀ ਕਰਦੀ ਸਾਂ ਅਤੇ ਮੇਰਾ ਅਭਿਆਸ ਹੋਇਆ ਸੀ, ਮੈਂ ਪੈਂਤੀ ਕੁ ਮਿੰਟ ਵਿੱਚ ਪਾਠ ਕਰ ਲੈਂਦੀ ਹਾਂ। ਅਤੇ ਉਹ ਤੋਂ ਬਾਅਦ ਫਿਰ ਮੈਂ ਟਾਹਲਾ ਸਾਹਿਬ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਨਾ, ਉਹ ਤੋਂ ਬਾਅਦ ਸ਼ਹੀਦਾਂ ਸਾਹਿਬ ਜਾ ਕੇ ਸੇਵਾ ਕਰਨੀ ਅਤੇ ਫਿਰ ਚੁਪਹਿਰਾ ਕੱਟਣਾ। ਅਤੇ ਬਾਬਾ ਦੀਪ ਸਿੰਘ ਸਾਹਿਬ ਅੱਗੇ ਇਹੀ ਅਰਦਾਸ ਕੀਤੀ ਕਿ ਮਹਾਰਾਜ ਮੇਰਾ ਪੁੱਤ ਬਿਲਕੁਲ ਠੀਕ ਹੋ ਜਾਵੇ। ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਮਹਾਰਾਜ ਦੀ ਐਸੀ ਦਇਆ ਹੋਈ ਖਾਲਸਾ ਜੀ, ਸ਼ਹੀਦਾਂ ਨੇ ਮੇਰੀ ਨੇੜੇ ਹੋ ਕੇ ਸੁਣੀ। ਜਦੋਂ ਇੱਕ ਮਹੀਨਾ ਦਵਾਈ ਖਵਾਈ ਪੁੱਤ ਨੂੰ, ਉਹ ਤੋਂ ਬਾਅਦ ਫਿਰ ਟੈਸਟ ਕਰਵਾਏ ਅਤੇ ਬਿਲਕੁਲ ਟੈਸਟ ਠੀਕ ਆਏ। ਉਸ ਤੋਂ ਬਾਅਦ ਅੱਜ ਤੱਕ ਉਹਦੇ ਕਦੇ ਦਰਦ ਨਹੀਂ ਹੋਈ। ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਜੀ, ਬਾਬਾ ਨੋਹ ਸਿੰਘ ਸਾਹਿਬ ਦੀ ਵਰਤੀ। ਅਤੇ ਮੈਂ ਆਪਣੇ ਬੱਚਿਆਂ ਨੂੰ ਹਰ ਐਤਵਾਰ ਲੈ ਕੇ ਉੱਥੇ ਦਰਸ਼ਨ ਮੇਲੇ ਕਰਾ ਕੇ ਆਉਂਦੀ ਹਾਂ ਵੀ ਇਹਨਾਂ ਨੂੰ ਪਤਾ ਲੱਗੇ ਕਿ ਭਾਈ ਇੱਥੇ ਕਿੰਨੀਆਂ ਵੱਡੀਆਂ ਮਹਾਨ ਸ਼ਕਤੀਆਂ ਨੇ। ਸੋ ਖਾਲਸਾ ਜੀ, ਅਸੀਂ ਵੀ ਆਪਣੇ ਬੱਚਿਆਂ ਨੂੰ ਭਾਈ ਇਹਨਾਂ ਸਥਾਨਾਂ ਦੇ ਦਰਸ਼ਨ ਕਰਵਾਈਏ ਜਿੱਥੋਂ ਸਾਰਾ ਕੁਝ ਪ੍ਰਾਪਤ ਹੁੰਦਾ ਹੈ, ਉਹਨਾਂ ਦੀ ਸ਼ਰਧਾ ਬਣੇਗੀ। ਨਹੀਂ ਤੇ ਖਾਲਸਾ ਜੀ ਕੋਰੇ ਕਾਗਜ਼ ਨੇ ਸਾਡੇ ਬੱਚੇ, ਉਹਨਾਂ ਦੇ ਉੱਤੇ ਉਹ ਨਾ ਹੋਵੇ ਹੋਰ ਹੀ ਕੋਈ ਮੋਹਰ ਲਾ ਜਾਵੇ। ਜਿਵੇਂ ਖਾਲਸਾ ਜੀ ਸਾਡੇ ਸਿੱਖਾਂ ਦੇ ਬੱਚਿਆਂ, ਪਤਾ ਨਹੀਂ ਕਦੋਂ ਇਹਨਾਂ ਨੂੰ ਅਕਲ ਆਉਣੀ ਆ ਸਾਡੇ ਸਿੱਖਾਂ ਨੂੰ। ਕ੍ਰਿਸ਼ਨਾ ਦੇ ਸਕੂਲਾਂ ਵਿੱਚ ਆਪਣੇ ਬੱਚੇ ਪਾਏ ਹੋਏ ਖਾਲਸਾ ਜੀ, ਉਹਨਾਂ ਨੇ ਕੱਲ੍ਹ ਨੂੰ ਹਲੇਲੂਇਆ ਹੀ ਕਰਨਾ।
ਕੱਲ੍ਹ ਨੂੰ ਉਹਨਾਂ ਨੇ ਉਹਨਾਂ ਦੀ ਬੋਲੀ ਬੋਲਣੀ ਹੈ, ਤੁਹਾਡਾ ਇਤਿਹਾਸ ਨਹੀਂ ਉਹਨਾਂ ਨੂੰ ਜਾਣੂ ਹੋਣਾ। ਸੋ ਭਾਈ ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ ਸਤਿਗੁਰੂ ਜੀ ਦੀਆਂ ਸਾਖੀਆਂ ਸੁਣਾਇਆ ਕਰੋ, ਮਹਾਰਾਜ ਸੱਚੇ ਪਾਤਸ਼ਾਹ ਦੀ ਕੀਰਤੀ ਮਹਿਮਾ ਸੁਣਾਇਆ ਕਰੋ, ਤਾਂ ਜੋ ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਪ੍ਰੇਮ ਪੈਦਾ ਹੋਵੇ। ਸੋ ਮਾਤਾ ਕਹਿੰਦੀ, ਭੈਣ ਕਹਿੰਦੀ ਵੀ ਇੱਦਾਂ ਗੁਰੂ ਸਾਹਿਬ ਦੀ ਕਿਰਪਾ ਵਰਤੀ, ਉਸ ਤੋਂ ਬਾਅਦ ਕਦੇ ਵੀ ਮੇਰੇ ਬੱਚੇ ਦੇ ਦਰਦ ਨਹੀਂ ਹੋਈ, ਨਵਾਂ ਨਰੋਆ ਹੋ ਗਿਆ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਕਰਾਉਣੇ ਸ਼ੁਰੂ ਕੀਤੇ। ਉੱਥੇ ਵੀ ਦੋਵਾਂ ਬੱਚਿਆਂ ਨੂੰ ਇਸ਼ਨਾਨ ਕਰਾਉਣੀ ਕਿ ਗੁਰੂ ਸਾਹਿਬ ਜੀ ਕਿਰਪਾ ਕਰੋ, ਇਹਨਾਂ ਨੂੰ ਗੁਣ ਮਹਾਰਾਜ ਬਖਸ਼ੋ, ਨਾਮ ਜਪਣ। ਅਤੇ ਐਸੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ, ਮੈਂ ਬ- ਨਾਮ ਦੀ ਅਰਦਾਸ ਵੀ ਕਰਾਈ ਅਤੇ ਮੇਰਾ ਬੱਚਾ ਸੀ ਜਿਹੜਾ ਉਹ ਮੂਲ ਮੰਤਰ ਦਾ ਜਾਪ ਕਰਨ ਲੱਗ ਪਿਆ। ਬਹਿ ਕੇ ਕਈ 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 ਮਿੰਟ ਉਹਨੇ ਲੱਗੇ ਰਹਿਣਾ, ਅੱਧਾ ਘੰਟਾ, ਵੀਹ ਮਿੰਟ ਇੱਦਾਂ ਮੂਲ ਮੰਤਰ ਜਪੀ ਜਾਣਾ ਨਾਲ ਨਾਲ ਮੇਰੀ ਬੇਟੀ ਨੇ, ਛੋਟੀ ਨੇ। ਸੋ ਗੁਰੂ ਸਾਹਿਬ ਦੀ ਕਿਰਪਾ ਵਰਤ ਗਈ, ਸਤਿਗੁਰੂ ਦੀ ਮਿਹਰ ਨਾਲ ਮੇਰਾ ਬੱਚਾ ਬਿਲਕੁਲ ਨਰੋਆ ਹੋ ਗਿਆ। ਅਤੇ ਉਸ ਤੋਂ ਬਾਅਦ ਕਦੇ ਨਾ ਵੀ ਉਹਦੇ ਪਿਸ਼ਾਬ ਦੇ ਵਿੱਚੋਂ ਖੂਨ ਆਇਆ, ਨਾ ਕਦੇ ਉਹਨੇ ਕਿਹਾ ਦਰਦ ਹੋਈ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰਾ ਕੁਝ ਠੀਕ ਹੋ ਗਿਆ। ਮਹਾਰਾਜ ਸਭ ਕੁਝ ਦਿੰਦੇ ਨੇ ਖਾਲਸਾ ਜੀ, ਭਰੋਸਾ ਰੱਖਣ ਦੀ ਲੋੜ ਹੈ। ਵਾਹਿਗੁਰੂ ਜੀ 'ਤੇ ਭਰੋਸਾ ਰੱਖੀਏ, ਸਤਿਗੁਰੂ ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲੇ। ਨਾਲੇ ਸ਼ਹੀਦਾਂ ਦੇ ਹੱਥ ਖਾਲਸਾ ਜੀ ਬੜੀ ਵੱਡੀ ਤਾਕਤ ਹੈ। ਸ਼ਹੀਦ ਸਿੰਘ ਬਹੁਤ ਵੱਡੀ ਤਾਕਤ ਹੈ। ਜੇ ਕੋਈ ਕੋਈ ਆਪਣਾ ਦੁੱਖ ਉਹਨਾਂ ਦੇ ਕੋਲ ਰੋਵੇ ਨਾ, ਉਸੇ ਵੇਲੇ ਦੁੱਖ ਕੱਟ ਦਿੰਦੇ। ਸੋ ਕੋਈ ਜਾ ਕੇ ਉਹਨਾਂ ਅੱਗੇ ਆਪਣਾ ਰੋਗ ਦੱਸੇ ਤਾਂ ਸਹੀ, ਆਪਣਾ ਦੁੱਖ ਦੱਖ ਦੱਸਣ ਤਾਂ ਸਹੀ ਖਾਲਸਾ ਜੀ, ਉਸੇ ਵੇਲੇ ਸ਼ਹੀਦ ਸਿੰਘ ਔਖਦ ਦੇ ਕੇ ਮਿਹਰ ਕਰਕੇ ਉਹਦਾ ਰੋਗ ਕੱਟ ਦਿੰਦੇ। ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।